ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਆਪਣੇ ਤੌਰ ਤੇ, ਕਿਉਂਕਿ ਮੈਨੂੰ ਤਾਂ ਕੋਈ ਬੈਨੀਫਿਟ ਨਹੀਂ ਹੈਗਾ ਵੀ ਮੈਂ ਕੋਈ ਪੈਸਾ ਉਹ ਹੁੰਦਾ ਏ, ਜਦੋਂ ਮੈਂ ਲੜਾਈ ਖੁਦ ਲੜਨੀ ਹੈ, ਕਿਰਾਇਆ ਕੋਲੋਂ ਲਾਉਣਾ, ਮੋਟਰਸਾਈਕਲ ਮੇਰਾ ਹੁੰਦਾ ਏ ਤੇ ਉਹ ਲੋਕ ਅਫਸਰ ਮੇਰੀ ਗੱਲ ਮੰਨਦੇ ਨੇ। ਫਿਰ ਮੈਂ ਇੱਕ ਤੁਹਾਡੇ ਗੱਲ ਇੱਕ ਵਾਅਦਾ ਕਰਦਾ ਕਿ ਪਰਸੋਂ ਨੂੰ ਮੈਂ ਜਾਣਾ ਏ, ਮੈਂ ਆਪਣੇ ਤੌਰ ਤੇ ਲੜਾਈ ਲੜਾਂਗਾ, ਕਿਉਂਕਿ ਐਵੇਂ ਵੀਡੀਓ ਫਿਰ ਜਦੋਂ ਕੋਈ ਸੱਚੀ ਗੱਲ ਬੋਲਦਾ ਫਿਰ ਮੈਨੂੰ ਡਿਲੀਟ ਕਰਨੀ ਪੈ ਜਾਂਦੀ ਹੈ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਠੀਕ ਹੈ, ਮੈਂ ਆਪਣੇ ਤੌਰ ਤੇ ਲੜਾਈ ਲੜਾਂਗਾ ਤੇ ਪਰਸੋਂ ਨੂੰ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ। ਮੈਂ ਇੱਕ ਬੇਨਤੀ ਮੇਰੀ ਤੁਹਾਨੂੰ ਇਹ ਹੈ ਕਿ ਜਿਹੜੇ ਹੋਮਗਾਰਡ ਦੇ ਮੁਲਾਜ਼ਮ ਰਿਟਾਇਰ ਨੇ ਜਾਂ ਔਨ ਡਿਊਟੀ ਨੇ, ਇਹਨਾਂ ਦੇ ਕੋਲ ਕਿਸੇ ਕੋਲ ਕੋਈ ਸਰਟੀਫਿਕੇਟ, ਜਿਸ ਤਰ੍ਹਾਂ ਅੱਤਵਾਦ ਦੇ ਸਮੇਂ ਦਾ ਕੋਈ ਬਹਾਦਰੀ ਦਾ ਸਰਟੀਫਿਕੇਟ ਜਾਂ ਕੋਈ ਪ੍ਰਾਈਜ਼ ਵਗੈਰਾ ਲਿਆ ਵਾ, ਉਹ ਤੁਸੀਂ ਮੇਰੇ WhatsApp ਤੇ ਭੇਜ ਸਕਦੇ ਹੋ। ਬਾਕੀ ਧੰਨਵਾਦ ਹੈ ਸਾਰਿਆਂ ਦਾ। ਤੇ ਮੈਂ ਹੁਣ ਮੇਰਾ ਮਨ, ਕਿਉਂਕਿ ਮਿਸਿਜ ਕਹਿੰਦੇ ਸੀ ਕੱਲ੍ਹ ਮੈਂ ਜਿੰਨੇ ਕੁ ਸੀ, ਉਹ ਕਹਿੰਦੀ ਕੀ ਫਾਇਦਾ ਐਵੇਂ ਮੈਂ ਇੱਥੇ ਸਿਲਾਈ ਕਰਦੀ ਮਰ ਜਾਂਦੀ ਹਾਂ ਤੇ ਤੂੰ ਐਵੇਂ ਘੁੰਮਦਾ ਫਿਰੀ ਜਾਂਦਾ, ਠੀਕ ਹੈ। ਤੇ ਇੱਕ ਮੱਲ ਸਿੰਘ ਜੀ ਵੀਰ ਹੈ ਮੇਰੇ, ਉਹਨਾਂ ਦਾ ਵੀ ਧੰਨਵਾਦ ਹੈ ਵੀਰ ਦਾ। ਕਾਫੀ ਤੁਸੀਂ ਔਨ ਡਿਊਟੀਆਂ ਵਾਲੇ ਖੜ੍ਹ ਜਾਂਦੇ ਹੋ ਮੇਰੇ ਨਾਲ, ਕਾਫੀ ਪਹਿਲਾਂ ਖੜ੍ਹੇ ਹੋ। ਤੇ ਤੁਸੀਂ ਹੁਣ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੈਂ ਇਕੱਲਾ ਹੀ ਠੀਕ ਹੈ ਨਾ, ਕਿਉਂਕਿ ਕੈਮਰਾ ਮੇਰਾ, ਮੋਟਰਸਾਈਕਲ ਮੇਰਾ, ਤੇਲ ਮੇਰਾ ਤੇ ਅਫਸਰ ਮੇਰੀ ਗੱਲ ਮੰਨਦੇ ਨੇ, ਕਾਰਵਾਈ ਮੈਂ ਕਰਨੀ ਆ, ਸਾਰਾ ਕੁਝ ਲਿਖ ਕੇ ਮੈਂ ਦੇਣਾ ਤੇ ਫਾਰਮ ਮੈਂ ਭਰਨੇ, ਸਾਰਾ ਕੁਝ ਮੈਂ ਕਰਨਾ, ਫਿਰ ਮੈਨੂੰ ਕੀ ਲੋੜ ਹੈ ਕਿਸੇ ਨੂੰ ਉਹ ਕਰਨ ਦੀ, ਹੈ ਨਾ? ਮੇਰਾ ਵਿਚਾਰ ਬਣਿਆ ਏ। ਬਾਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਕੱਲਾ ਲੜਾਈ ਲੜਾਂ ਕਿ ਮੈਂ, ਕਿਉਂਕਿ ਜਦੋਂ ਦੋ ਚਾਰ ਬੰਦੇ ਹੋ ਜਾਂਦੇ ਨੇ ਫਿਰ ਮੁਸ਼ਕਲ ਹੋ ਜਾਂਦਾ ਏ, ਕੋਈ ਕੁਛ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ। ਬਾਕੀ ਤੁਹਾਡਾ ਧੰਨਵਾਦ ਹੈ। ਤੁਹਾਨੂੰ ਹੁਣ ਅਪਡੇਟ ਦੇਵਾਂਗਾ ਮੈਂ। 6 ਤਰੀਕ ਨੂੰ ਸ਼ਾਮ ਨੂੰ ਮੀਟਿੰਗ ਕਰਾਂਗੇ, ਬੇਨਤੀ ਕਰਾਂਗਾ। ਮੀਟਿੰਗ ਤਾਂ ਚਲੋ ਦੇਖਦੇ ਹਾਂ ਕੀ ਹੈ ਉੱਥੇ, ਤੇ ਮੈਂ ਇਕੱਲਾ ਹੀ ਜਾਵਾਂਗਾ। ਤੇ ਇੱਕ ਵੀਰ ਹੋਰ ਹੈ ਜਿਹੜਾ ਮੈਂ ਗੱਲਬਾਤ ਕਰਾਂਗਾ, ਕਿਉਂਕਿ ਮੇਰੇ ਕੋਲ ਕਾਫੀ ਪ੍ਰੂਫ ਮਿਲੇ ਨੇ ਜਿਨ੍ਹਾਂ ਦੇ ਵਿੱਚ ਹੋਮਗਾਰਡ ਮੁਲਾਜ਼ਮਾਂ ਨੂੰ ਡਿਊਟੀ ਤੇ ਸੀ ਜਦੋਂ ਅੱਤਵਾਦ ਦੇ ਸਮੇਂ ਦੌਰਾਨ ਪ੍ਰਾਈਜ਼ ਮਿਲੇ ਨੇ, ਸਰਟੀਫਿਕੇਟ ਦਿੱਤੇ ਗਏ ਨੇ। ਤੇ ਕਿਸੇ ਵੀਰ ਕੋਲ ਇਸ ਤਰ੍ਹਾਂ ਦਾ ਹੈਗਾ, ਉਹ ਤੁਸੀਂ ਮੈਨੂੰ ਭੇਜ ਸਕਦੇ ਆ। ਲੜਾਂਗਾ ਜ਼ਰੂਰ, ਕਿਉਂਕਿ 500-700, 1000 ਰੁਪਇਆ ਨਾਰਮਲ ਤੌਰ ਤੇ ਲੱਗ ਜਾਂਦਾ ਏ। ਤੇ ਜਦੋਂ ਪੈਸੇ ਵੀ ਮੈਂ ਲਾਉਣੇ ਨੇ, ਮੋਟਰਸਾਈਕਲ ਵੀ ਮੈਂ ਲੈ ਕੇ ਜਾਣਾ, ਤੇ ਫਿਰ ਮੈਨੂੰ ਕਹਿ ਦਿੰਦੇ ਨੇ ਇਹ ਕਰਿਆ ਤਾਂ ਇਹ ਕਰਿਆ, ਫਿਰ ਮੈਨੂੰ ਠੀਕ ਨਹੀਂ ਲੱਗਦਾ। ਤੇ ਤੁਸੀਂ ਮੈਨੂੰ ਇੱਕ ਸਲਾਹ ਦਿਓ, ਬੇਨਤੀ ਵੀ ਹੈ ਤੁਹਾਨੂੰ। ਤੇ ਲੜਨਾ ਤਾਂ ਹੈ, ਜਿੱਤਣਾ ਤਾਂ ਹੈ। ਤੇ ਧਰਨੇ ਲਾਓ ਤੁਸੀਂ, ਰੋਡ ਜਾਮ ਕਰੋ, ਵੀ ਮੈਨੂੰ ਹੁਣ ਇਸ ਗੱਲ ਦਾ ਕੋਈ ਨਹੀਂ, ਮੈਂ ਤਾਂ ਕਾਫੀ ਦੇਰ ਤੋਂ ਤੁਹਾਡੀ ਸੇਵਾ ਦੇ ਵਿੱਚ ਹੈ। ਤੇ ਮੇਰੀ ਮਿਸਿਜ ਨੇ ਬੇਨਤੀ ਕੀਤੀ ਹੈ ਮੈਨੂੰ, ਕਹਿੰਦੀ ਹੁਣ ਜਦ ਜਾਨਾ ਇਕੱਲਾ ਤੂੰ ਆਪ ਚਲੇ ਜਾਇਆ ਕਰ ਤੇ ਉੱਥੇ ਜਾ ਕੇ ਗੱਲਬਾਤ ਕਰਾ ਦਿਆ ਕਰ, ਵੀਡੀਓ ਪਾ ਦਿਆ ਕਰ, ਕਿਉਂਕਿ ਜਦੋਂ ਮੈਂ ਵੀਡੀਓ ਪਾਉਂਦਾ ਨਾਲ ਹੁੰਦੇ ਨੇ, ਫਿਰ ਮੈਨੂੰ ਕਈ ਗੱਲਾਂ ਪਤਾ ਲੱਗ ਜਾਂਦੀਆਂ, ਗੁੱਸਾ ਆ ਜਾਂਦਾ, ਰਹਿ ਨਹੀਂ ਹੁੰਦਾ। ਫਿਰ ਇਹ ਹੋ ਜਾਂਦਾ ਵੀ ਹਾਂਜੀ ਕਰ ਦਿਓ, ਤੁਸੀਂ ਇੱਦਾਂ ਬੋਲਦੇ, ਇੱਦਾਂ ਬੋਲਦੇ। ਠੀਕ ਹੈ ਜੀ, ਦਿਓ ਮੈਨੂੰ ਆਪਣੀ ਸਲਾਹ ਦਿਓ। ਸਤਿ ਸ਼੍ਰੀ ਅਕਾਲ।